ਟਰਾਲੀ ਬਾਲਣ ਦੀ ਲੈ ਕੇ ਆਏ। ਉਹਨਾਂ ਨੇ ਸਾਡੇ ਘਰੇ ਆਣ ਕੇ ਸੋਟੇ ਚਲਾਏ ਤੇ ਨਾਲ ਇੱਟਾਂ ਚਲਾਈਆਂ। ਉਹਨਾਂ ਦੇ ਜੀ 8-10 ਜਾਣੇ ਬੰਦੇ ਸੀ ਨਾਲ, ਉਹਨਾਂ ਦੇ ਨਾਲ 4-5 ਲੇਡੀਜ਼ ਸੀ। ਉਹਨੇ ਗੁਰਦੇਵ ਸਿੰਘ ਨੇ ਆਣ ਕੇ ਮੇਰੇ ਸਿਰ 'ਚ ਜੀ ਸੋਟਾ ਮਾਰਿਆ ਤੇ ਨਾਲੇ ਉਹਨਾਂ ਦੇ ਬੇਟੇ ਨੇ ਮਾਰਿਆ ਤੇ ਨਾਲੇ ਉਹਨਾਂ ਦੀ ਵਾਈਫ ਸੀ ਨਾਲ, ਹਾਂਜੀ, ਸਰਬਜੀਤ ਕੌਰ ਉਹਨਾਂ ਦਾ ਨਾਂ ਵਾ, ਤੇ ਨਾਲ ਇੱਕ ਬਲਜਿੰਦਰ ਵਾ, ਉਹਨਾਂ ਦੇ ਹਸਬੈਂਡ ਦਾ ਨਾਂ ਜੀ ਤਰਸੇਮ ਸਿੰਘ ਵਾ, ਉਹਨਾਂ ਦੀ ਸੱਸ ਜੀ ਬੰਸੋ ਵਾ। ਤੇ
ਕਿੰਨੇ ਜਣੇ ਦਾਖਲ ਹੋਏ ਆ?
ਦੋ ਜੀ।
ਦੋ ਜਣੇ ਦਾਖਲ ਹੋਏ?
ਹਾਂਜੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ ਕੋਈ?
ਹਾਂਜੀ, ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਇੱਕ ਉਹਨਾਂ ਦੇ ਦੋਸ਼ ਹੈ ਕਿ ਜਿਹੜੀ ਉਹਨਾਂ ਦੇ ਡੰਡੇ ਡੁੰਡੇ ਚਲਾਏ ਆ, ਉਹ ਤੁਸੀਂ ਪਹਿਲਾਂ ਚਲਾਏ?
ਨਹੀਂ ਜੀ, ਉਹਨਾਂ ਨੇ ਪਿੰਡੋਂ ਆਣ ਕੇ ਚਲਾਏ ਆ। ਅਸੀਂ ਆਪਦੇ ਘਰ ਸੀ, ਉਹ ਆਣ ਕੇ ਪਿੰਡੋਂ ਆਣ ਕੇ ਉਹਨਾਂ ਨੇ ਚਲਾਏ ਆ।
ਪੰਮੀ ਤੇ ਜੀ ਉਹਨਾਂ ਨੇ ਹਨਾ ਆਪਦਾ ਜਵਾਈ ਵੀ ਸੱਦਿਆ ਹੋਇਆ ਸੀ ਤੇ ਇਹਨਾਂ ਨੇ ਸਾਰਿਆਂ ਨੇ ਸਾਡੇ ਤੇ ਅਟੈਕ ਕੀਤਾ ਵਾ ਇਹਨਾਂ ਨੇ।
ਨਹੀਂ, ਕੀ ਕਰ ਲੜਾਈ ਹੋਣ ਦਾ ਕਾਰਨ?
ਇਹ ਲੜਾਈ, ਹਾਂਜੀ, ਇਹ ਲੜਾਈ ਕਰਦੇ ਸੀ ਸਾਡੇ ਨਾਲ ਆਣ ਕੇ ਸਾਰੇ ਜਣੇ।
ਇਹ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਤੁਹਾਡੀ ਉਹਨਾਂ ਨਾਲ ਜਾਂ ਕੋਈ?
ਨਹੀਂ ਜੀ, ਸਾਡੀ ਨਹੀਂ ਉਹਨਾਂ ਨਾਲ ਕੋਈ ਵੀ ਰੰਜਿਸ਼ ਹੈਗੀ।
ਲੜਾਈ ਜ਼ਖਮ ਹੋਈ ਕਿਸ ਕਾਰਨ ਤੁਹਾਡੀ?
ਇਹ ਅਸੀਂ ਇਹਨਾਂ ਨੂੰ ਕਿਹਾ, ਇਹਨਾਂ ਨੇ ਸਾਡੇ ਗੇਟ ਮੂਹਰੇ ਟਰਾਲੀ ਲਾਤੀ। ਅਸੀਂ ਕਿਹਾ ਤੁਸੀਂ ਟਰਾਲੀ ਆਪਦੀ ਹਟਾ ਲਓ ਤੇ ਇਹ ਕਹਿੰਦੇ ਅਸੀਂ ਨਹੀਂ ਹਟਾਉਣੀ। ਏਦੂ ਜੀ ਲੜਾਈ ਵੱਧ ਗਈ। ਮੇਰੇ ਕੋਈ ਸੀ ਸਾਡੇ ਘਰੇ ਤਾਂ ਪਤਾ ਇਹ ਅਸੀਂ ਲੇਡੀਜ਼ ਸੀ ਤੇ ਇਹਨਾਂ ਨੇ ਲੇਡੀਜ਼ਾਂ 'ਤੇ ਆਣ ਕੇ ਵਾਰ ਕਰ।
ਉਹਨਾਂ ਦਾ ਦੋਸ਼ ਹੈ ਕਿ ਤੁਸੀਂ ਉਹਨਾਂ ਜਗ੍ਹਾ ਤੇ ਜਿਹੜਾ ਆਪਣਾ ਬਾਲਣ ਰੱਖਿਆ ਪਿਆ ਕੋਈ ਇਹੋ ਜਿਹਾ।
ਉਹ ਕਿਸੇ ਦਾ ਵੀ ਨਹੀਂ ਗਾ ਪਲਾਟ, ਉਹ ਪਲਾਟ ਰੱਦ ਹੋਏ ਪਏ ਆ। ਉਹ ਜਾਣੀ ਕਿ ਅਸੀਂ ਕਰਨੌਲੀਆਂ 'ਚ ਰਹਿੰਦੇ ਹਾਂ ਤਾਂ ਕਰਨੌਲੀਆਂ ਵਾਲੇ ਵਰਤਦੇ ਆ, ਇਹ ਕਹਿੰਦੇ ਅਸੀਂ ਵਰਤਣਾ ਬਸ।
ਨਹੀਂ, ਉਹ ਕਹਿ ਰਹੇ ਕਿ ਸਰਕਾਰ ਨੇ ਜਿਹੜੀ ਲਿਖ ਕੇ ਦਿੱਤਾ ਵਾ ਕੋਈ।
ਸਰਪੰਚ ਕਹਿੰਦਾ ਮੈਂ ਕਿਸੇ ਨੂੰ ਨਹੀਂ ਗਾ ਦਿੱਤਾ।
ਅੱਛਾ, ਇਹ ਕਿਸੇ ਨੂੰ ਦਿੱਤਾ?
ਹਾਂ, ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਦਿੱਤਾ, ਉਹ ਮੁੱਕਰ ਗਏ ਆ। ਕਹਿੰਦੇ ਮੈਂ ਕੱਲ੍ਹ ਕਿਸੇ ਨੂੰ ਨਹੀਂ ਕਿਹਾ, ਭਾਵੇਂ ਜਿੱਦਾਂ ਮਰਜ਼ੀ ਜਾ ਕੇ ਸਾਡੇ ਪਿੰਡੋਂ ਜਾ ਕੇ ਪੁੱਛੋ। ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਜਾ ਕੇ ਪਲਾਟ ਰੱਖੋ, ਕਹਿੰਦਾ ਇਹ ਝੂਠਾ ਇਲਜ਼ਾਮ ਲਾਉਂਦੇ ਆ ਸਾਡੇ 'ਤੇ।
ਕਿੰਨੇ ਜਣੇ ਤੁਹਾਡੇ ਤੇ ਹਮਲਾ ਕੀਤਾ ਵਾ?
ਇਹ ਹੈਗੇ ਸੀ 10-12 ਜਣੇ ਜੀ ਤੇ ਇਹਨਾਂ ਨੇ ਲਾਂਭਲੇ ਮੁੰਡੇ ਵੀ ਸੱਦੇ ਹੋਏ ਸੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ ਕੋਈ?
ਹਾਂਜੀ, ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਬਸ ਇਸ ਗੱਲ ਦਾ ਵੀ ਗਾਂਹ ਤੋਂ ਨਾ ਸਾਡੇ ਨਾਲ ਇਹ ਘਟਨਾ ਵਾਪਰੇ।
ਸਾਡੇ ਨਾਲ ਘਟਨਾ ਇਹ ਵਰਤੀ ਆ, ਸਾਡਾ ਉੱਥੇ ਪਲਾਟ ਆ, ਅਸੀਂ ਉੱਥੇ ਬਾਲਣ ਲਾਉਣ ਗਏ, ਸਿੱਟਣਾ ਤਾਂ ਹੈਗਾ ਸੀ, ਬਾਲਣ ਲਿਆਂਦਾ ਸੀ ਬਾਹਰੋਂ ਮੈਂ ਤਾਂ ਬੁੜਾ, ਤੇ ਡੰਗ ਮਾਰਨ ਡੈ ਪਏ। ਸਾਡਾ ਹੱਥ ਖਾਲੀ ਸੀਗੇ ਤੇ ਇਹਨਾਂ ਦੀ ਮਿਥੀ ਹੋਈ ਸੀ। ਅੰਦਰ ਬੰਦੇ ਬੁੜੀਆਂ ਵਾੜੇ ਹੋਏ ਸੀ ਤਿੰਨਾਂ ਘਰਾਂ ਦੇ, ਤੇ ਕਹਿੰਦੇ ਵੀ ਸਾਡੇ ਪਲਾਟ ਤਿੰਨ ਪੰਜ ਛੇ ਜਿਹੜੇ ਆ ਇਹ ਰੱਦ ਕੀਤੇ ਹੋਏ ਆ, ਜਿਹੜੇ ਮੋਹਰਲੇ ਆ।
ਨਹੀਂ, ਤੁਹਾਨੂੰ ਪਲਾਟ ਕੋਈ ਸਰਕਾਰ ਨੇ ਉਪਲਬਧ?
ਹਾਂਜੀ, ਸਰਕਾਰ ਨੇ ਪਾਈ ਸੀ ਸਾਨੂੰ।
ਤੇ ਹੁਣ ਕਿੰਨੇ ਕੋਈ ਤੁਹਾਡੇ ਨਾਲ ਉਹਨਾਂ ਕੁੱਟਮਾਰ ਕੀਤੀ ਆ ਕੇ?
ਸਾਡੇ ਤਿੰਨ ਕੁ ਦਾ ਟਾਈਮ, ਹਾਂ।
ਤੇ ਕਿੰਨੇ ਜਣੇ ਤੁਸੀਂ ਜ਼ਖਮੀ ਹੋਏ?
ਅਸੀਂ ਤਿੰਨ ਜਣੇ।
ਕੌਣ ਕੌਣ ਜ਼ਖਮੀ ਹੋਇਆ?
ਇੱਕ ਨੀਲਮ, ਇੱਕ ਮੈਂ, ਇੱਕ ਬੁੜਾ।
ਉਹਨਾਂ ਕੋਲ ਕੋਈ ਹਥਿਆਰ ਹਥਿਊਰ ਵੀ ਜਦੋਂ ਉਹਨਾਂ ਨੇ ਹਮਲਾ ਕੀਤਾ?
ਡਾਂਗਾਂ ਸੀਗੀਆਂ ਦਿੱਤੀਆਂ ਹੋਈਆਂ, ਪਰਾਲੀ ਲਾਈ ਹੋਈ ਆ, ਕਿਤੇ ਵਿੱਚ ਦਿੱਤੀਆਂ ਹੋਈਆਂ ਸੀ ਪਹਿਲਾਂ ਹੀ।
ਹਾਂ, ਤੇ ਸਾਡੀ ਕੰਧ ਢਾਹ ਕੇ ਮੋਰਲੀ ਜਿਹੜੀ ਨੀਂਹ ਭਰੀ ਹੋਈ ਸੀ ਤੇ ਇੱਟਾਂ ਲੱਗ ਪਏ ਮਾਰਨ ਖੜਿਆਂ ਦੇ।
ਮੰਗ ਕਰਨੀ ਚਾਹੁੰਦਾ ਪ੍ਰਸ਼ਾਸਨ ਤੋਂ?
ਹੂੰ।
ਪ੍ਰਸ਼ਾਸਨ ਦਾ ਮੰਗ ਕਰਨੀ ਚਾਹੁੰਦੇ ਕੋਈ?
ਹੈਂ, ਕੀ ਕਹਿੰਦੇ? ਅਸੀਂ ਪੁਲਿਸ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਇੱਕ ਸਾਡਾ ਰਸਤਾ ਰੋਕਦੀ ਏ ਵਿੱਚ, ਕਦੀ ਗਾਂ ਬੰਨ੍ਹ ਦਿੰਦੀ, ਕਦੀ ਮੱਝ ਬੰਨ੍ਹ ਦਿੰਦੀ। ਸਾਡਾ ਘਰ ਜਿਹੜੀ ਮੇਰੀ ਉੱਥੇ ਨੂੰਹ ਵੱਸਦੀ ਆ, ਉਹਦਾ ਗਾੜੀ ਆ, ਤੇ ਸਾਨੂੰ ਜਾਣਾ ਤਾਂ ਪੈਂਦਾ। ਅਸੀਂ ਇਹਨਾਂ ਦੀਆਂ ਜ਼ਮਾਨਤਾਂ ਕਰਾਉਣੀਆਂ ਚਾਹੁੰਦੇ ਹਾਂ। ਰੋਜ਼ ਅਸੀਂ ਲੜਾਈ ਨਹੀਂ ਕਰਨੀ, ਅਸੀਂ ਬੁੱਢੇ ਠੇਰੇ ਹਾਂ।
ਸਰਕਾਰੀ ਥਾਂ ਪਲਾਟ ਮਿਲੇ ਹੋਏ ਆ, ਉਹਦੇ ਬਾਰੇ ਜਿੱਦਾਂ ਸੀ ਇਹਨਾਂ ਨੇ ਵਿੱਚ ਆਪਦਾ ਸਮਾਨ ਸਿੱਟਿਆ ਹੋਇਆ ਜੀ, ਇਹ ਚੱਕਦੇ ਨਹੀਂ ਸੀ। ਅਸੀਂ ਵੀ ਆਪਦਾ ਬਾਲਣ ਲੈ ਕੇ ਗਏ ਆ ਜੀ, ਬਾਲਣ ਉੱਥੇ ਲਾਹੁਣ ਲੱਗੇ ਆ ਤੇ ਸਾਰਾ ਟੱਬਰ ਜੀ ਡਾਂਗਾ ਲੈ ਕੇ, ਤੇਜ਼ ਹਥਿਆਰ ਲੈ ਕੇ ਉੱਥੇ ਖੜੇ ਸੀਗੇ ਇਹ ਕਾਲਾ ਦਰਸ਼ਨ ਸਿੰਘ ਜੀ, ਮੰਨਾ ਤੇ ਰਾਜੂ ਜੀ ਤੇ ਨੋਨੀ, ਗੁਰਮੇਜ ਸਿੰਘ ਉਹਦੇ ਘਰ ਦੀ ਤੇ ਇਹ ਗੋਪੀ ਦੇ ਘਰ ਦੀ ਜੀ, ਚਿੱਟਾ, ਸਾਰੇ ਜਣੇ ਸੀ ਜੀ।
ਕੌਣ ਕੌਣ ਵੇ?
ਸਾਰੇ ਤੇਜ਼ ਹਥਿਆਰਾਂ ਨਾਲ ਹਮਲਾ ਕਰਦੇ ਸੀ। ਡਾਂਗਾ ਸੋਟੇ ਵੀ ਉੱਥੇ ਵਰੇ ਜੀ, ਇੱਟਾਂ ਨਾਲ ਵੀ ਹਮਲਾ ਕੀਤਾ ਇਹਨਾਂ ਨੇ ਜੀ। ਸਾਡੇ ਗੇਟ ਵਿੱਚ ਮਾਰੀਆਂ ਇੱਟਾਂ। ਬਾਅਦ ਚ ਲਾਸਟ ਜਾ ਕੇ ਜਿੱਦਾਂ ਜੀ ਸਾਡੇ ਬਜ਼ੁਰਗ ਨੂੰ ਵੀ ਅੰਦਰ ਜਾ ਕੇ ਢਾਇਆ ਇਹਨਾਂ ਨੇ, ਅੰਦਰ ਜਾ ਕੇ ਡਾਂਗਾ ਮਾਰੀਆਂ, ਇੱਦਾਂ ਕੀਤਾ ਜੀ। ਬਾਅਦ ਚ ਸਾਡੇ ਜੀ ਤਿੰਨ ਜ਼ਖਮੀ ਹੋਏ ਆ ਜੀ ਇੱਦਾਂ।
ਕਿੰਨੇ ਦੇ ਜ਼ਖਮੀ ਹੋਏ ਤੁਹਾਡੇ? ਇਹਨਾਂ ਕੋਲ ਤੇਜ਼ ਧਾਰ ਹਥਿਆਰ ਹਥਿਊਰ ਵੀ ਸੀ ਕੋਈ?
ਹਾਂਜੀ, ਹਥਿਆਰ ਹੈਗਾ ਸੀ ਜੀ, ਮੁੰਡੇ ਕੋਲ, ਮੰਨੇ ਕੋਲ ਸੀਗਾ ਜੀ, ਦਾਤਰ ਸੀਗਾ ਇਹਦੇ ਕੋਲ ਜੀ। ਜਿੱਦਾਂ ਇਹ ਦਾਤਰ ਲੈ ਕੇ ਆਇਆ ਵੀ ਆ ਅੰਦਰ।
ਕੌਣ ਕੌਣ ਜ਼ਖਮੀ ਹੋਇਆ?
ਜ਼ਖਮੀ ਜਿੱਦਾਂ ਜੀ ਮੇਰਾ ਪਿਓ ਮੇਰਾ ਜੀ ਹੋਇਆ, ਮੇਰੀ ਮਾਤਾ ਜੀ ਹੋਇਆ, ਮੇਰੀ ਭਤੀਜੀ ਨੂੰ ਬਾਅਦ ਚ ਇਹਨਾਂ ਨੇ ਲਾਸਟ ਜਦੋਂ ਲੜਾਈ ਖਤਮ ਹੋਣ ਲੱਗਿਆ, ਅਸੀਂ ਅੰਦਰ ਵੜ ਗਏ। ਬਾਅਦ 'ਚ ਸਾਡੀ ਭਤੀਜੀ ਆਈ ਆ ਸਕੂਟਰੀ ਤੇ, ਉਹ ਅੰਦਰ ਵੜਨ ਲੱਗੀ ਆ ਜੀ, ਇਹਨਾਂ ਨੇ ਫੇਰ ਜਿੱਦਾਂ ਜੀ ਉੱਤੇ ਹਮਲਾ ਕਰ ਦਿੱਤਾ, ਇਹਨਾਂ ਨੇ ਡਾਂਗਾ ਚਲਾਈਆਂ ਉਹਦੇ ਤੇ।
ਕੋਈ ਤੁਹਾਡੇ ਕੋਲ ਵੀਡੀਓ ਵੀ ਬਣੀ ਮੌਕੇ ਦੀ?
ਹਾਂਜੀ, ਮੌਕੇ ਦੀਆਂ ਵੀਡੀਓ ਬਣੀਆਂ ਹੋਈਆਂ ਸਾਡੇ ਕੋਲ ਜੀ। ਉਹ ਗੁੜੀਆ ਦੀ ਵੀ ਵੀਡੀਓ ਬਣਾਈ ਹੋਈ ਆ ਜੀ, ਜਿੱਦਾਂ ਉਹਦੇ ਡਾਂਗਾ ਡੂੰਗਾ ਮਾਰਦੇ ਆ, ਸੋਟੇ ਮਾਰਦੇ ਆ।
ਹੁਣ ਮੰਗ ਕੀ ਹੈ ਤੁਹਾਡੀ?
ਹੁਣ ਸਾਡੀ ਇਹੋ ਹੀ ਮੰਗ ਆ ਜੀ ਪ੍ਰਸ਼ਾਸਨ ਆ ਕੇ ਵੀ ਇਹਨਾਂ ਦੇ ਪਰਚਾ ਕੀਤਾ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ।
ਕੱਲ ਤਕਰੀਬਨ 5 ਕੁ ਵਜੇ ਨਾਲ ਆਪਣੇ ਕੋਲ ਜੱਬੋਵਾਲ ਤੋਂ 5 ਐਮਐਲਸੀ ਕੇਸ ਆਏ ਆ ਐਸ ਪਰ ਰਿਕਾਰਡ। ਉਹਨਾਂ ਦੇ ਵਿੱਚੋਂ ਜਿਨ੍ਹਾਂ ਦਾ ਨਾਮ ਊਸ਼ਾ, ਸਰਬਜੀਤ, ਬੰਸ ਕੌਰ, ਗਿਆਨ ਸਿੰਘ ਤੇ ਨੀਲਮ ਕੌਰ ਹੈ। ਇਹਨਾਂ ਦੀ ਐਮਐਲਆਰ ਕੱਟ ਕੇ ਇਹਨਾਂ ਦੀ ਇੰਜਰੀ ਅੰਡਰ ਆਬਜ਼ਰਵੇਸ਼ਨ ਐਕਸ-ਰੇ ਵਾਸਤੇ ਰੱਖੀ ਗਈ ਹੈ ਤੇ ਜਿਹੜੀ ਐਮਐਲਆਰ ਹੈ, ਉਹ ਆਪਾਂ ਪੁਲਿਸ ਨੂੰ ਅਗਲੇ ਕਾਰਵਾਈ ਵਾਸਤੇ ਭੇਜ ਦਿੱਤੀ ਹੈ।